ਹਾਂਜੀ ਦੋਸਤੋ, ਅੱਜ ਮੈਂ ਤੁਹਾਨੂੰ Treasure NFT ਦੀ ਵਿਡਰੋਲ ਆਪਣੇ ਖਾਤੇ ਦੇ ਵਿੱਚ ਅਰਥਾਤ ਟਰਸਟ ਵੈਲਟ ਦੇ ਵਿੱਚ ਲੈਣੀ ਦੱਸ ਰਿਹਾ ਹਾਂ। ਸਭ ਤੋਂ ਪਹਿਲਾਂ ਅਸੀਂ ਇਸ ਐਪ ਨੂੰ ਓਪਨ ਕਰਾਂਗੇ। ਜਦੋਂ ਸਾਡੀ ਐਪ ਓਪਨ ਹੋ ਜਾਏਗੀ ਤੇ ਫਿਰ ਆਪਾਂ ਇਹਦੇ ਐਸੈਟਸ ਦੇ ਵਿੱਚ ਜਾਵਾਂਗੇ ਤੇ ਉੱਥੇ ਆਪਾਂ ਵਿਡਰੋਲ ਦੀ ਇੱਕ ਆਪਣੇ ਕੋਲ ਆਪਸ਼ਨ ਹੈ, ਆਪਾਂ ਵਿਡਰੋਲ ਦੀ ਆਪਸ਼ਨ 'ਤੇ ਜਾਵਾਂਗੇ। ਆਹ ਦੇਖੋ, ਉੱਪਰ ਜਿਹੜਾ ਟਰਸਟ ਵੈਲਟ ਦਾ ਜਿਹੜਾ ਆਪਣੇ ਕੋਲ ਐਡਰੈਸ ਭਰਿਆ ਹੋਇਆ ਆ ਗਿਆ ਹੈ ਤੇ ਆਹ ਦੇਖੋ, ਸਾਰੇ ਪੈਸੇ ਵੀ ਤੁਸੀਂ ਇਹਦੇ ਵਿੱਚੋਂ ਲੈ ਸਕਦੇ ਹੋ ਜਾਂ ਫਿਰ ਘੱਟ ਤੋਂ ਘੱਟ ਜਿਹੜੇ ਹੈਗੇ ਆ ਇਹਦੇ ਵਿੱਚ 50 USDT ਦੀ ਤੁਸੀਂ ਵਿਡਰੋਲ ਲਾ ਸਕਦੇ ਹੋ। ਮੰਨ ਲਓ ਆਪਾਂ 55 USDT ਦੀ ਵਿਡਰੋਲ ਲਾਉਂਦੇ ਹਾਂ ਤੇ ਆਹ ਦੇਖੋ, ਆਪਾਂ ਇੱਕ ਇਹਦੇ 'ਚ ਆਪਸ਼ਨ ਹੈ ਗੋ ਦੀ, ਇਹ ਇੱਕ ਕੋਡ ਤੁਹਾਡੀ ਮੇਲ 'ਤੇ ਜਾਏਗਾ। ਆਹ ਦੇਖੋ, ਆਪਾਂ ਗੋ ਕਰ ਦਿੱਤਾ ਹੈ ਤੇ ਦੇਖੋ, ਆਪਾਂ ਉੱਧਰ ਆਪਾਂ ਮੇਲ ਨੂੰ ਖੋਲ੍ਹ ਲੈਂਦੇ ਹਾਂ। ਇਹ ਦੇਖੋ, ਮੇਲ ਦੇ ਉੱਤੇ ਆ ਦੇਖੋ, ਆਪਣੇ ਕੋਲ ਕੋਡ ਜਿਹੜਾ ਹੈਗਾ ਉਹ ਆ ਗਿਆ ਹੈ। ਕੋਡ ਹੈ ਜੀ ਇਹ ਆਪਣੇ ਕੋਲ ਜਿਹੜਾ ਆਇਆ ਹੈ ਉਹ ਹੈ ਜੀ 133404, 133404। ਇਹ ਦੇਖੋ, ਆਪਾਂ 13 0 34, ਇੱਕ ਵਾਰੀ ਕੋਡ ਆਪਾਂ ਦੁਬਾਰਾ ਦੇਖ ਲੈਂਦੇ ਹਾਂ, 133404, ਦੇਖੋ 133404। ਉਸ ਤੋਂ ਬਾਅਦ ਆਪਣੇ ਕੋਲ ਇੱਕ ਔਥੈਂਟੀਕੇਟਰ ਦੇ ਉੱਤੇ ਇੱਕ ਕੋਡ ਆਏਗਾ, ਉਹ ਆਪਾਂ ਇਹਦੇ ਵਿੱਚ ਭਰਾਂਗੇ। ਇਹ ਦੇਖੋ, ਆਪਣੇ ਕੋਲ ਇੱਥੇ ਇੱਕ ਔਥੈਂਟੀਕੇਟਰ ਹੈ। ਇਹ ਦੇਖੋ, ਇਹਦੇ ਵਿੱਚ ਆ ਦੇਖੋ ਇੱਕ ਕੋਡ ਆਇਆ ਹੋਇਆ ਹੈ 960924, 960924। ਇਹ ਦੇਖੋ, 960924। ਇਸ ਤੋਂ ਬਾਅਦ ਆਪਾਂ ਇਹਨੂੰ ਸਬਮਿਟ ਕਰ ਦੇਵਾਂਗੇ ਤੇ ਉਸ ਤੋਂ ਬਾਅਦ ਕਨਫਰਮ ਦੀ ਆਪਸ਼ਨ ਹੈ, ਆਪਾਂ ਕਨਫਰਮ ਕਰ ਦਾਂਗੇ। ਉਸ ਤੋਂ ਬਾਅਦ ਦੇਖੋ, ਕਨਫਰਮ ਹੋ ਚੁੱਕਿਆ ਹੈ, ਵਿਡਰੋਲ ਤੁਹਾਡੀ ਜਿਹੜੀ ਇਹ ਲੱਗ ਚੁੱਕੀ ਹੈ। ਆ ਦੇਖੋ, ਪੈਂਡਿੰਗ ਦੇ ਵਿੱਚ ਸ਼ੋਅ ਕਰ ਰਹੀ ਹੈ -55। ਇਹ ਤੁਹਾਡੀ 72 ਘੰਟਿਆਂ ਦੇ ਵਿੱਚ ਤੁਹਾਡੀ ਪੇਮੈਂਟ ਆ ਜਾਵੇਗੀ ਟਰਸਟ ਵੈਲਟ ਦੇ ਵਿੱਚ। ਇਸ ਤਰ੍ਹਾਂ ਕਰਕੇ ਆਪਾਂ Treasure NFT ਦੀ ਵਿਡਰੋਲ ਜਿਹੜੀ ਹੈਗੀ ਹੈ USDT ਵਿੱਚ ਲੈ ਸਕਦੇ ਹਾਂ। ਧੰਨਵਾਦ ਜੀ।